ਲੱਛਮੀ ਮਾਤਾ ਦੀ ਕਦਰ ਕਰਨੀ ਚਾਹੀਦੀ ਹੈ। ਜਿਵੇਂ ਬਾਣੀਆਂ ਕਰਦਾ ਹੈ, ਆਪਾਂ ਨੂੰ ਵੀ ਉਵੇਂ ਪੂਜ ਪੂਜਾ ਪਾਠ ਕਰਨੀ ਚਾਹੀਦੀ ਹੈ। ਸਵੇਰੇ ਸਦੇਹਾ ਉੱਠ ਕੇ ਨਹਾਉਣਾ ਧੋਣਾ ਚਾਹੀਦਾ। ਤੁਸੀਂ ਤਾਂ ਬਾਰਾਂ ਵਜੇ ਤੱਕ ਪਏ ਰਹਿੰਦੇ ਹੋਗੇ। ਸਦੇਹਾ ਉੱਠਿਆ ਕਰੋ, ਪਾਠ ਪੂਜਾ ਕਰਿਆ ਕਰੋ, ਲੱਛਮੀ ਮਾਤਾ ਨੂੰ ਬੁਲਾਇਆ ਕਰੋ। ਤੁਸੀਂ ਵੀ ਘੰਟੀਆਂ ਮਾਰਿਆ ਕਰੋ ਬਾਣੀਆਂ ਵਾਂਗੂ। ਹੋਰ ਕੀ ਪਤਾ ਆਪਣੇ ਵੀ ਆ ਜੇ, ਆਪਣੇ ਵੀ ਦਿਨ ਚੰਗੇ ਆ ਜਾਣ, ਲੱਛਮੀ ਮਾਤਾ ਆਪਣੇ ਘਰ ਹੀ ਆ ਜੇ। ਹੋਰ ਭਾਈ ਆਪਣੇ ਜੱਟਾਂ ਦੇ ਕਾਹਨੂੰ ਖੜਦੀ ਆ ਲੱਛਮੀ? ਆਪਾਂ ਤਾਂ ਲੱਛਮੀ ਤੋਂ ਵੀ ਤਰਸੀ ਜਾਂਦੇ ਆ ਪੈਸਿਆਂ ਤੋਂ। ਲੱਛਮੀ ਤਾਂ ਜਾ ਕੇ ਬਾਣੀਏ ਦੇ ਖੜਦੀ ਐ। ਪਰ ਲੱਛਮੀ ਵਿਚਾਰੀ ਵੀ ਕੀ ਕਰੇ, ਬਾਣੀਆਂ ਘੰਟੀ ਮਾਰੀ ਜਾਂਦਾ, ਘੰਟੀਆਂ ਮਾਰੀ ਜਾਂਦਾ, ਘੰਟੀਆਂ ਮਾਰੀ ਜਾਂਦਾ, ਬੁਲਾਈ ਜਾਂਦਾ ਲੱਛਮੀ ਮੈਨੂੰ। ਲੱਛਮੀ ਮਾਤਾ ਕੀ ਕਰੇ ਫਿਰ, ਬਾਣੀਏ ਦੇ ਵਗ ਜਾਂਦੀ ਐ। ਜੱਟ ਤਾਂ ਆਥਣੇ ਸਦੇਹੀ ਪੈਗ ਲਾ ਕੇ ਖੜ ਜਾਂਦਾ, ਸਦੇਹੀ ਦਾਰੂ ਪੀ ਕੇ ਖੜ ਜਾਂਦਾ। ਲੱਛਮੀ ਕੀ ਕਰੇ ਵਿਚਾਰੀ? ਲੱਛਮੀ ਬਾਣੀਏ ਕੰਨੀ ਭੱਜਦੀ ਐ, ਫਿਰ ਉਹਦਾ ਘੰਟੀਆਂ ਮਾਰਦਾ, ਪ- ਪਾਠ ਪੂਜਾ ਕਰਕੇ ਬੁਲਾਈ ਜਾਂਦਾ। ਉਹ ਤਾਂ ਪੂਰੀ ਜੀ ਲਾ ਕੇ ਪਾਜ- ਪਾਠ ਪੂਜਾ ਕਰਦਾ। ਘਰੇ ਭਾਵੇਂ ਦੀ ਨੌਕਰਾਣੀਆਂ ਰੱਖਣ, ਪਰ ਉਹਨਾਂ ਦੇ ਜਨਾਨੀਆਂ ਸਵੇਰੇ ਉੱਠ ਕੇ ਨਹਾਉਂਦੀਆਂ ਧੋਂਦੀਆਂ ਲੱਛਮੀ ਮਾਤਾ ਦੀ ਪਾਜ ਪੂ- ਪੂਜਾ ਪਾਠ ਕਰਦੀਆਂ ਨੇਗੀਆਂ।